ਜੇ ਕੋਈ ਪਾਕਿਸਤਾਨ ਚੋਂ ਇਹ ਵੀਡੀਓ ਦੇਖਦਾ, ਕੋਈ ਕਿਸੇ ਨੂੰ ਫੋਲੋ ਕਰਦਾ, ਤਾਂ ਇਹ ਵੀਡੀਓ ਜ਼ਰੂਰ ਦਿਖਾਇਓ। ਹਾਂ, ਮੈਂ ਮੰਨਦਾ ਸਾਡੇ ਲਈ ਵੀ ਇਹ ਸ਼ਰਮ ਦੀ ਗੱਲ ਆ, ਪਰ ਤੁਹਾਡੇ ਲਈ ਤਾਂ ਇਹ ਡੁੱਬ ਕੇ ਮਰਨ ਦੀ ਗੱਲ ਆ। ਹਾਂ, ਹੋ ਸਕਦਾ ਤੁਸੀਂ ਆਵਾਜ਼ ਚੱਕਦੇ ਹੋਵੋ ਫਿਲਸਤੀਨੀਆਂ ਲਈ, gaza ਦੇ ਲੋਕਾਂ ਲਈ, ਕਿਉਂਕਿ ਤੁਹਾਡੇ ਧਰਮੀ ਭਰਾ ਨੇ, ਤੁਹਾਡੇ ਮੁਸਲਿਮ ਵੀਰ ਨੇ, ਪਰ ਤੁਸੀਂ ਉਹਨਾਂ ਦੇ ਵਿਰੋਧ 'ਚ ਖੜੇ ਹੋ। ਫਿਲਸਤੀਨ ਦੇ ਲੋਕਾਂ ਦੀ ਜਾਨ ਲੈਣ ਵਾਲੇ ਲੋਕਾਂ ਦੇ ਹੱਕ 'ਚ ਖੜੇ ਆ ਤੁਹਾਡੇ ਲੀਡਰ। ਕੱਲ ਯੂਨਾਈਟਿਡ ਨੇਸ਼ਨ ਵਿੱਚ ਤੁਹਾਡੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਡੋਨਲਡ ਟਰੰਪ ਲਈ ਨੋਬਲ ਪ੍ਰਾਈਜ਼ ਦੀ ਮੰਗ ਕੀਤੀ। ਹੁਣ ਮੈਂ ਤੁਹਾਨੂੰ ਦੱਸਦਾ, ਡੋਨਲਡ ਟਰੰਪ ਹਰ ਸਾਲ ਇਜ਼ਰਾਈਲ ਨੂੰ 3.8 ਬਿਲੀਅਨ, 4 ਬਿਲੀਅਨ ਡਾਲਰ ਭੇਜਦਾ, ਠੀਕ ਹੈ ਜੀ। ਪਾਕਿਸਤਾਨ ਦਾ ਇਹ ਟੋਟਲ ਫੋਰਨ ਰਿਜ਼ਰਵ ਮੇਰੇ ਹਿਸਾਬ ਨਾਲ 10 ਬਿਲੀਅਨ ਤੋਂ ਘੱਟ ਆ। ਜਿੰਨੇ ਤੁਹਾਡੇ ਕੰਟਰੀ ਦੇ ਟੋਟਲ ਫੋਰਨ ਰਿਜ਼ਰਵ ਨੇ, ਉਦੋਂ ਅੱਧੇ ਪੈਸੇ ਡੋਨਲਡ ਟਰੰਪ ਹਰ ਸਾਲ, ਅਮਰੀਕਾ ਹਰ ਸਾਲ ਇਜ਼ਰਾਈਲ ਨੂੰ ਭੇਜਦਾ। ਉਹਨਾਂ ਪੈਸਿਆਂ ਦਾ ਇਜ਼ਰਾਈਲ ਕੀ ਕਰਦਾ? ਤੁਹਾਡੇ ਫਿਲਸਤੀਨੀ ਭਰਾਵਾਂ ਤੇ ਬੰਬ ਸਿੱਟਦਾ, ਉਹਨਾਂ ਤੇ ਗੋਲੀਆਂ ਚਲਾਉਂਦਾ। ਲੱਖਾਂ ਦੀ ਗਿਣਤੀ ਵਿੱਚ ਬੰਬ, ਮਿਜ਼ਾਈਲਾਂ, ਸ਼ੈੱਲ ਹਰ ਸਾਲ ਅਮਰੀਕਾ ਇਜ਼ਰਾਈਲ ਨੂੰ ਭੇਜਦਾ। ਅਮਰੀਕਾ ਦੇ ਹਥਿਆਰਾਂ ਦੇ ਗੋਡਾਊਨ ਇਜ਼ਰਾਈਲ 'ਚ ਬਣੇ ਹੋਏ ਆ। ਇਜ਼ਰਾਈਲ ਦੇ ਨਾਲ ਰਲ ਕੇ ਅਮਰੀਕਾ ਨੇ ਇਰਾਨ ਤੇ ਹਮਲਾ ਕੀਤਾ। ਤੁਹਾਡੇ ਮੁਸਲਮਾਨ ਭਰਾਵਾਂ ਦੀ ਜਾਨ ਲੈਣ ਵਾਲਾ, ਮਾਰਨ ਵਾਲਾ ਅਮਰੀਕਾ ਤੇ ਤੁਹਾਡਾ ਪ੍ਰਧਾਨ ਮੰਤਰੀ ਉਹਦੇ ਲਈ ਨੋਬਲ ਪ੍ਰਾਈਜ਼ ਦੀ ਮੰਗ ਕਰ ਰਿਹਾ। ਸ਼ਰਮ ਨਾਲ ਮਰ ਜਾਣਾ ਚਾਹੀਦਾ ਤੁਹਾਨੂੰ, ਡੁੱਬ ਕੇ ਮਰ ਜਾਣਾ ਚਾਹੀਦਾ। ਤੁਹਾਡੇ ਭਰਾਵਾਂ ਦੀ ਜਾਨ ਲੈਣ ਵਾਲੇ ਲੋਕਾਂ ਦੇ ਹੱਕ 'ਚ ਤੁਸੀਂ ਖੜ ਗਏ। ਕਿਸੇ ਇੰਟਰਵਿਊ ਵਿੱਚ ਡੋਨਲਡ ਟਰੰਪ ਤੋਂ ਕਿਸੇ ਨੇ ਪੁੱਛਿਆ ਵੀ ਕੀ ਅਸੀਂ ਮੁਸਲਮਾਨਾਂ ਨਾਲ ਜੰਗ 'ਚ? ਡੋਨਲਡ ਟਰੰਪ ਨੇ ਕਿਹਾ, ਬਿਲਕੁਲ। ਵਰਲਡ ਟ੍ਰੇਡ ਸੈਂਟਰ ਤੇ ਹਮਲਾ ਕਰਨ ਵਾਲੇ ਕੌਣ ਸੀ? ਆਪਣੇ ਬਿਆਨਾਂ ਵਿੱਚ 86 ਵਾਰੀ ਡੋਨਲਡ ਟਰੰਪ ਨੇ ਇਹ ਗੱਲ ਕਹੀ ਆ ਕਿ ਸਾਡੀ ਲੜਾਈ ਮੁਸਲਮਾਨਾਂ ਨਾਲ ਆ। ਤੇ ਤੁਹਾਡਾ ਸ਼ਹਿਬਾਜ਼ ਸ਼ਰੀਫ ਸਿਰਫ ਇਸ ਕਰਕੇ ਉਹਦੇ ਤਲਵੇ ਚੱਟੀ ਜਾਂਦਾ ਕਿ ਡੋਨਲਡ ਟਰੰਪ ਨੇ ਤੁਹਾਨੂੰ ਇੰਡੀਆ ਦੇ ਕਹਿਰ ਤੋਂ ਬਚਾ ਲਿਆ। ਮਾੜੀ ਮੋਟੀ ਸ਼ਰਮ ਕਰੋ। ਤੁਹਾਨੂੰ ਜੈਨ ਜ਼ੀ ਰੈਵੋਲਿਊਸ਼ਨ ਦੀ ਲੋੜ ਆ, ਕਿਉਂਕਿ ਜਿੰਨੀ ਘਟੀਆ ਤੁਹਾਡੀ ਸਰਕਾਰ ਆ, ਤੁਹਾਨੂੰ 24 ਘੰਟੇ ਤੁਹਾਡੇ ਇੱਕ ਹੀ ਟੀਕਾ ਲਾਈ ਜਾਂਦੀ ਰਹਿੰਦੀ ਆ, ਇੰਡੀਆ, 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 ਇੰਡੀਆ। ਪਰ ਤੁਹਾਨੂੰ ਇੰਡੀਆ ਤੋਂ ਬਿਨਾਂ ਕੁਝ ਨਹੀਂ ਦੀਂਹਦਾ। ਕੌਣ ਤੁਹਾਡੇ ਹੱਕ 'ਚ ਆ ਤੇ ਕੌਣ ਤੁਹਾਡੇ ਨੁਕਸਾਨ।